ਸਤਿ ਸ਼੍ਰੀ ਅਕਾਲ ਜੀ। ਆਜੋ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਮਸ਼ੀਨ, ਸਿਲਾਈ ਮਸ਼ੀਨ ਦੇ ਨਾਲ ਵੀ ਤਰਪਾਈ ਕਰ ਸਕਦੇ ਹਾਂ, ਕਿਵੇਂ ਕਰ ਸਕਦੇ ਹਾਂ। ਠੀਕ ਹੈ, ਮੈਂ ਪਾਈਪਿੰਗ ਲਗਾਈ ਸੀਗੀ ਅਤੇ ਉਸਨੂੰ ਆਪਾਂ ਕੱਚਾ ਕਰ ਲੈਣਾ ਵਾ ਪੱਲੇ ਨੂੰ। ਕੱਚਾ ਕਰਨ ਤੋਂ ਬਾਅਦ ਆਪਾਂ ਤਰਪਾਈ ਸ਼ੁਰੂ ਕਰਾਂਗੇ। ਠੀਕ ਹੈ, ਅਤੇ ਇਸ ਤਰ੍ਹਾਂ ਕੱਚਾ ਕਰ ਲੈਣਾ ਜਿੱਥੇ ਤੱਕ ਆਪਾਂ ਤਰਪਾਈ ਕਰਨੀ ਹੈ। ਠੀਕ ਹੈ, ਜੋ ਆਪਾਂ ਲੇੜੀ ਮੋੜੀ ਸੀਗੀ ਉਹ ਥੋੜ੍ਹੀ ਜਿਹੀ ਪੁਆਇੰਟ, ਇੱਕ ਪੁਆਇੰਟ ਵੱਧ ਰੱਖਣਾ ਵਾ। ਠੀਕ ਹੈ, ਅਤੇ ਜੋ ਸਿਲਾਈ ਲਗਾਉਣੀ ਆ ਆਪਾਂ ਪਰਲੀ ਸਾਈਡ ਨਹੀਂ, ਜਿੱਧਰਲੇ ਪਾਸੇ ਕੱਪੜਾ ਫੋਲਡ ਕੀਤਾ ਉਹ ਵਾਲੀ ਸਾਈਡ ਹੀ ਆਪਾਂ ਸਿਲਾਈ ਲਗਾਵਾਂਗੇ। ਠੀਕ ਹੈ, ਜੇ ਦੂਸਰੇ ਪਾਸੇ ਲਗਾਤਾ ਤਾਂ ਫਿਰ ਬੈਕ ਵਾਲੇ ਪਾਸੇ ਆਪਣਾ ਵੱਡਾ ਟਾਂਕਾ ਆ ਜਾਊਗਾ। ਇਸ ਕਰਕੇ ਆਪਾਂ ਜਿਸਲੇ ਜਿੱਧਰ ਪੱਲਾ ਆਪਾਂ ਮੋੜਿਆ ਵਾ, ਪੱਲੇ ਵਾਲੀ ਸਾਈਡ ਹੀ ਸਿਲਾਈ ਲਗਾਉਣੀ ਆ। ਠੀਕ ਹੈ, ਧਿਆਨ ਰੱਖਿਓ ਪੰਜ ਨੰਬਰ, ਪੰਜ ਇੰਚ ਬਖੀਆ ਵੱਡਾ ਕਰਕੇ ਅਤੇ ਪਿੱਛੋਂ ਆਪਾਂ ਥੋੜ੍ਹਾ ਜਿਹਾ ਖਿੱਚ ਲੈਣਾ ਤਾਂ ਕਿ ਆਪਣੀ ਤਰਪਾਈ ਥੋੜ੍ਹੀ ਜਿਹੀ ਦੂਰ ਦੂਰ ਜਾਵੇ। ਖਿੱਚਣ ਤੋਂ ਬਾਅਦ ਆਪਾਂ ਇਸ ਤਰ੍ਹਾਂ ਉੱਤੇ ਸਿਲਾਈ ਲਗਾ ਦਾਂਗੇ ਅਤੇ ਜਿਸ ਨਾਲ ਆਪਣੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਆ। ਅਤੇ ਮੈਂ ਫਰੰਟ ਪੱਲਾ ਕੀਤਾ ਸੀ ਇੱਕ ਪੱਲਾ, ਮੈਂ ਸੋਚਿਆ ਵੀ ਤੁਹਾਨੂੰ ਵੀ ਦੱਸਾਂ ਵੀ ਬਹੁਤ ਹੀ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਜਿਸ ਨਾਲ, ਅਤੇ ਤੁਸੀਂ ਵੀ ਜ਼ਰੂਰ ਕਰਕੇ ਦੇਖਿਓ ਅਤੇ ਬਹੁਤ ਹੀ ਸੋਹਣੀ ਫਿਨਿਸ਼ਿੰਗ ਆ ਰਹੀ ਆ ਤਰਪਾਈ ਦੀ। ਅਤੇ ਦੇਖ ਸਕਦੇ ਹੋ ਮੈਂ ਸਿਲਾਈ ਲਗਾ ਲਈ ਆ ਅਤੇ ਇਸ ਨੂੰ ਥੋੜ੍ਹਾ ਥੋੜ੍ਹਾ ਖਿੱਚ ਦੇਣਾ ਇੱਦਾਂ ਕਰਕੇ। ਠੀਕ ਹੈ, ਖਿੱਚਣ ਤੋਂ ਬਾਅਦ ਚੰਗੀ ਤਰ੍ਹਾਂ ਪ੍ਰੈਸ ਕਰ ਲੈਣੀ ਆ। ਪ੍ਰੈਸ ਕਰਨ ਤੋਂ ਬਾਅਦ ਅਤੇ ਇਸ ਦੀ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਆ। ਅਤੇ ਮੈਂ ਫਰੰਟ ਪੱਲੇ 'ਤੇ ਕੀਤੀ ਸੀਗੀ ਅਤੇ ਉਸ ਤੋਂ ਬਾਅਦ ਮੈਨੂੰ ਵਧੀਆ ਲੱਗੀ ਤਾਂ ਮੈਂ ਸੋਚਿਆ ਵੀ ਮੈਂ ਮਸ਼ੀਨ ਨਾਲ ਹੀ ਕਰੂੰਗੀ। ਤਾਂ ਤੁਸੀਂ ਦੇਖ ਸਕਦੇ ਹੋ ਪੱਲੇ 'ਤੇ ਵੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ। ਦੂਸਰੇ ਪਾਸੇ ਵੀ ਮੈਂ ਕਰ ਲਈ ਸੀਗੀ। ਇਸ ਨੂੰ ਚੰਗੀ ਤਰ੍ਹਾਂ ਇੱਦਾਂ ਕਰਕੇ ਥੋੜ੍ਹਾ ਜਿਹਾ ਪ੍ਰੈਸ ਨਾਲ ਚੰਗੀ ਤਰ੍ਹਾਂ ਕਰਕੇ ਅਤੇ ਇਸ ਦੀ ਫਿਨਿਸ਼ਿੰਗ ਹੋਰ ਵੀ ਵਧੀਆ ਆਊਗੀ। ਮੈਂ ਪ੍ਰੈਸ ਕਰਨ ਤੋਂ ਬਾਅਦ ਵੀ ਤੁਹਾਨੂੰ ਦਿਖਾਉਂਗੀ ਕਿੱਦਾਂ ਦੀ ਆਈ ਹੈ ਲੁੱਕ ਇਹਦੀ। ਅਤੇ ਤੁਸੀਂ ਦੇਖੋ ਪ੍ਰੈਸ ਕਰਨ ਤੋਂ ਬਾਅਦ ਵੀ ਇਸ ਦੀ ਬਹੁਤ ਸੋਹਣੀ ਲੁੱਕ ਆਈ ਹੈ। ਬੈਕ ਵਾਲੇ ਪਾਸੇ ਟਾਂਕਾ ਵੱਡਾ ਆਊਗਾ ਅਤੇ ਫਰੰਟ ਵਾਲੇ ਪਾਸੇ ਬਿਲਕੁਲ ਛੋਟਾ, ਜਿਵੇਂ ਆਪਾਂ ਤਰਪਾਈ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਫਰੰਟ ਪੱਲੇ 'ਤੇ ਮੈਂ ਕੀਤੀ ਸੀ ਅਤੇ ਬਹੁਤ ਹੀ ਸੋਹਣੀ ਲੁੱਕ ਆਈ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਆਈਡੀਆ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। Thank you.